ਜਦੋਂ ਇਨਸਾਨ ਅੰਦਰ ਹਉਮੈ ਹੰਕਾਰ ਮੈਂ ਹੈ, ਉੱਥੇ ਫਿਰ ਪਰਮਾਤਮਾ ਨਹੀਂ ਵਸਦਾ, ਉੱਥੇ ਪਰਮਾਤਮਾ ਪ੍ਰਗਟ ਨਹੀਂ ਹੁੰਦਾ। ਕਿਉਂਕਿ ਬੜੀਆਂ ਕੋਸ਼ਿਸ਼ਾਂ ਕਰਨੇ ਆ ਆਪਾਂ, ਮਿਹਨਤ ਕਰਨੇ ਆ ਕਿ ਪਰਮਾਤਮਾ ਦੇ ਦਰਸ਼ਨ ਹੋਣ, ਪਰਮਾਤਮਾ ਦੀ ਪ੍ਰਾਪਤੀ ਹੋਵੇ, ਘਰ ਵਿੱਚ ਸੁੱਖ ਆਉਣ, ਦੁੱਖਾਂ ਦਾ ਨਾਸ਼ ਹੋਵੇ। ਪਰ ਜਦੋਂ ਆਪਾਂ ਸੁੱਖ ਦੀ ਲੋੜ ਕਰਦੇ ਹਾਂ, ਆਪਾਂ ਨੂੰ ਦੁੱਖ ਮਿਲਦੇ ਨੇ। ਆਪਾਂ ਸੁੱਖਾਂ ਵਾਸਤੇ ਹਰ ਟਾਈਮ ਕੋਸ਼ਿਸ਼ ਕਰਦੇ ਹਾਂ, ਪਰ ਆਪਣੇ ਪੱਲੇ ਦੁੱਖ ਪੈ ਜਾਂਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਨ ਕਰਦੇ, ਜਦੋਂ ਤੱਕ ਅੰਦਰ ਹਉਮੈ ਹੈ, ਹੰਕਾਰ ਹੈ, ਉਦੋਂ ਤੱਕ ਪਰਮਾਤਮਾ ਪ੍ਰਗਟ ਨਹੀਂ ਹੋਣਾ। ਜਦੋਂ ਹਉਮੈ ਹੰਕਾਰ ਖਤਮ ਹੋ ਗਿਆ, ਉੱਥੇ ਪਰਮਾਤਮਾ ਦਾ ਵਾਸਾ ਹੋ ਜਾਣਾ। ਬਸ ਗੱਲ ਇੱਥੇ ਮੰਨਣ ਦੀ ਤੇ ਸਿੱਖਣ ਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਜਿਵੇਂ ਤੂਫਾਨ ਬੜਾ ਭਾਰੀ ਆਇਆ, ਤੂਫਾਨ ਆਉਣ ਤੋਂ ਬਾਅਦ ਵੀ ਸਮੁੰਦਰ ਦੀਆਂ ਲਹਿਰਾਂ ਜਿਹੜੀਆਂ ਨੇ ਉੱਪਰ ਤੱਕ, ਬੜੀ ਉੱਪਰ ਤੱਕ ਉੱਠਦੀਆਂ ਨੇ, ਕਿਉਂਕਿ ਸਮੁੰਦਰ ਵਿੱਚ ਜਦੋਂ ਤੂਫਾਨ ਹੁੰਦਾ ਨਾ, ਜਿਹੜਾ ਉਹਦਾ ਪਾਣੀ ਦੀਆਂ ਲਹਿਰਾਂ ਬੜੀਆਂ ਉੱਚੀਆਂ ਉੱਚੀਆਂ ਚੱਲਣ ਲੱਗ ਪੈਂਦੀਆਂ ਨੇ। ਪਾਤਸ਼ਾਹ ਕਹਿੰਦੇ ਬੰਦੇ ਦੇ, ਇਨਸਾਨ ਦੇ ਮਨ ਵਿੱਚ ਭੁਲੇਖਾ ਹੁੰਦਾ ਕਿ ਸ਼ਾਇਦ ਇਹ ਲਹਿਰਾਂ ਪਤਾ ਨਹੀਂ ਕਿੱਥੋਂ ਆ ਗਈਆਂ ਨੇ, ਪਰ ਅਸਲ ਵਿੱਚ ਹੈ ਇਹ ਸਮੁੰਦਰ ਦਾ ਪਾਣੀ ਹੀ ਹੈ, ਬਾਅਦ ਵਿੱਚ ਸਮੁੰਦਰ ਦੇ ਵਿੱਚ ਹੀ ਮਿਲ ਜਾਂਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਆਪਾਂ ਨੂੰ ਸਮਝਾਣਾ ਕਰ ਰਹੇ ਨੇ, ਬੰਦਾ ਇਨਸਾਨ ਸੋਚਦਾ ਹੈ ਵੀ ਸ਼ਾਇਦ ਰੱਬ ਸਾਡੇ ਨਾਲੋਂ ਵੱਖ ਹੈ, ਪਰ ਨਹੀਂ ਪਿਆਰਿਓ, ਉਹ ਪਰਮਾਤਮਾ ਅਕਾਲ ਪੁਰਖ ਇੱਕ ਹੀ ਹੈ, ਉਹਦੀ ਆਪਾਂ ਅੰਸ਼ ਵੰਸ਼ ਵਿੱਚੋਂ ਆ। ਫਿਰ ਸਤਿਗੁਰੂ ਰਵਿਦਾਸ ਮਹਾਰਾਜ ਨੇ ਹੋਰ ਉਦਾਹਰਨ ਦੇ ਕੇ ਸਮਝਾਇਆ। ਪਾਤਸ਼ਾਹ ਕਹਿੰਦੇ ਜਿਵੇਂ ਇੱਕ ਰਾਜ ਦਾ ਰਾਜਾ ਬੜਾ ਅਮੀਰ ਹੋਵੇ, ਰਾਜ ਭਾਗ ਦਾ ਮਾਲਕ ਹੋਵੇ, ਉਹਨੂੰ ਇੱਕ ਸੁਪਨਾ ਆਇਆ ਤੇ ਸੁਪਨੇ ਵਿੱਚ ਭਿਖਾਰੀ ਬਣ ਕੇ ਉਹਨੂੰ ਦੁੱਖ ਮਿਲ ਰਿਹਾ, ਪਰ ਅਸਲ ਵਿੱਚ ਉਹ ਹੈ ਰਾਜਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਇਨਸਾਨ ਦੇ ਮਨ ਵਿੱਚ ਭੁਲੇਖਾ ਪਿਆ ਹੋਇਆ ਹੈ, ਇਹ ਪਰਮਾਤਮਾ ਨੂੰ ਆਪਣੇ ਆਪ ਨੂੰ ਵੱਖ ਸਮਝ ਬੈਠਾ ਹੈ, ਪਰ ਹੈ ਪਰਮਾਤਮਾ ਦੇ ਨਾਲ ਹੀ ਹੈ। ਬਸ ਗੱਲ ਕੀ ਹੈ, ਹਉਮੈ ਤੇ ਹੰਕਾਰ ਖਤਮ ਕਰਨਾ ਪੈਣਾ, ਤੇ ਉਹ ਕਿਵੇਂ ਖਤਮ ਹੋਵੇਗਾ? ਜਦੋਂ ਸਤਿਗੁਰ ਦੇ ਚਰਨਾਂ ਵਿੱਚ ਆ ਕੇ ਬੈਠਾਂਗੇ। ਕਿਉਂਕਿ ਰਾਜਾ ਸਾਹਿਬ ਮਹਾਰਾਜ ਜਿਨ੍ਹਾਂ ਦੇ ਚਰਨਾਂ ਵਿੱਚ ਬੈਠ ਕੇ ਅੱਜ ਹਾਜ਼ਰੀ ਲਵਾ ਰਹੇ ਹਨ ਨਾ ਪਿਆਰਿਓ, ਰਾਜਾ ਸਾਹਿਬ ਮਹਾਰਾਜ ਐਸੇ ਦਿਆਲੂ ਕਿਰਪਾਲੂ ਹਨ, ਜਦੋਂ ਕਿਸੇ ਮਨ ਵਿੱਚ ਇੱਛਾ ਧਾਰ ਲਈ ਨਾ ਵੀ ਰਾਜਾ ਸਾਹਿਬ ਦੇ ਦਰ ਤੇ ਜਾ ਕੇ ਇਹ ਚੀਜ਼ ਮੰਗਣੀ ਹੈ, ਰਾਜਾ ਸਾਹਿਬ ਬੁੱਝ ਲੈਂਦੇ ਨੇ ਪਿਆਰੇ, ਝੋਲੀਆਂ ਭਰ ਦਿੰਦੇ ਨੇ। ਇਸੇ ਤਰ੍ਹਾਂ ਇੱਕ ਧੁੰਨਾ ਮੱਲ ਸੇਠ ਹੋਇਆ।
ਧੁੰਨਾ ਮੱਲ ਸੇਠ ਇੰਨਾ ਅਮੀਰ, ਕਿਉਂਕਿ ਨਾਮ ਜਦੋਂ ਸੇਠ ਲੱਗ ਗਿਆ ਨਾ ਨਾਲ, ਫਿਰ ਬੰਦਾ ਸਮਝ ਲੈਂਦਾ ਕਿ ਇਹ ਆਮ ਇਨਸਾਨ ਨਹੀਂ। ਧੁੰਨਾ ਮੱਲ ਸੇਠ ਇੰਨਾ ਅਮੀਰ ਹੈ, ਸਾਰੇ ਪਾਸੇ ਉਹਦੀ ਜੈ ਜੈਕਾਰ ਹੁੰਦੀ ਹੈ, ਕਿਉਂਕਿ ਧਨ ਦੀ ਜੈ ਜੈਕਾਰ ਹੈ, ਬੰਦੇ ਨੂੰ ਕੋਈ ਨਹੀਂ ਮੰਨਦਾ ਪਿਆਰ। ਜਿੱਥੇ ਧਨ ਹੈ ਨਾ, ਬੰਦਾ ਭਾਵੇਂ ਵੇਖਣ ਨੂੰ ਕਿੰਨਾ ਭੈੜਾ ਹੋਵੇ, ਜੇ ਉਹਦੇ ਕੋਲ ਚਾਰ ਪੈਸੇ ਨੇ, ਧਨ ਹੈ ਨਾ, ਉਹਦੀ ਜੈ ਜੈਕਾਰ ਹੋਣ ਲੱਗ ਪੈਂਦੀ। ਅੱਜ ਦੀ ਗੱਲ ਕਰੀਏ ਜੇ, ਕਿਉਂਕਿ ਅੱਜ ਕੱਲ੍ਹ ਰਿਸ਼ਤੇਦਾਰੀਆਂ ਰਿਸ਼ਤੇਦਾਰੀਆਂ ਸਾਕ ਸੰਬੰਧੀ ਸਾਰੇ ਰਿਸ਼ਤੇ ਇਹ ਸਿਰਫ ਮਾਇਆ ਦੇ ਸਿਰ 'ਤੇ ਟਿਕੇ ਨੇ ਪਿਆਰਿਓ। ਇਸੇ ਤਰ੍ਹਾਂ ਧੁੰਨਾ ਮੱਲ ਸੇਠ ਬੜੀ ਮਾਇਆ ਦਾ ਮਾਲਕ ਹੈ, ਬੜਾ ਧਨ ਹੈ, ਬੜਾ ਕੁਝ ਕੋਲ ਹੈ, ਨੌਕਰ ਚਾਕਰ ਕੰਮ ਕਰਨ ਵਾਲੇ ਨੇ, ਪਾਣੀ ਢੋਣ ਵਾਸਤੇ, ਪੱਖਾ ਝੱਲਣ ਵਾਸਤੇ ਨੌਕਰ ਨੇ, ਦੁਕਾਨਾਂ ਬੜੀਆਂ ਪਾਈਆਂ ਹੋਈਆਂ ਨੇ, ਬੜੇ ਨੌਕਰ ਰੱਖੇ ਹੋਏ ਨੇ, ਕਿਸੇ ਚੀਜ਼ ਦੀ ਕਮੀ ਨਹੀਂ, ਧਨ ਦੌਲਤ ਕਿਸੇ ਪਾਸੋਂ ਕੋਈ ਕਮੀ ਨਹੀਂ। ਜੇ ਇੱਕ ਕਮੀ ਹੈ ਘਰ ਵਿੱਚ ਤੇ ਉਹ ਹੈ ਔਲਾਦ ਦੀ। ਆਖੋ ਸਤਨਾਮ। ਔਲਾਦ ਨਹੀਂ ਹੈ ਘਰ ਵਿੱਚ। ਰੱਬ ਦਾ ਦਿੱਤਾ ਬੜਾ ਕੁਝ ਹੈ, ਜੈ ਜੈਕਾਰ ਹੋ ਰਹੀ ਹੈ, ਸਾਰੇ ਪਾਸੇ ਲੋਕ ਜੈ ਜੈਕਾਰ ਕਰਦੇ ਨੇ, ਸਭ ਕੁਝ ਕੋਲ ਹੈ, ਪਰ ਇੱਕੋ ਕਮੀ ਹੈ, ਉਹ ਹੈ ਘਰ ਵਿੱਚ ਕੋਈ ਔਲਾਦ ਨਹੀਂ। ਤੇ ਹੁਣ ਜਿਹੜਾ ਸੇਠ ਹੋਵੇ, ਜਿਹਦੇ ਕੋਲ ਇੰਨਾ ਧਨ ਹੋਵੇ, ਉਹ ਪਿਆਰਿਓ ਕੋਈ ਹੀਲਾ ਥੋੜ੍ਹੀ ਛੱਡੇਗਾ ਵੀ ਘਰ ਵਿੱਚ ਕੋਈ ਔਲਾਦ ਹੋਵੇ, ਕੋਈ ਹੀਲਾ ਨਹੀਂ ਛੱਡੇਗਾ। ਉਹ ਬੜੇ ਹੀਲੇ ਵਸੀਲੇ ਕੀਤੇ, ਬੜੇ ਹਕੀਮ ਡਾਕਟਰ, ਬੜੀਆਂ ਮਸ਼ੀਨਾਂ ਦੇ ਨਾਲ ਵੀ ਚੈੱਕ ਕਰਵਾ ਲਿਆ, ਤੇ ਜਦੋਂ ਅਖੀਰ ਇਹ ਗੱਲ ਪੱਲੇ ਪੈ ਗਈ ਕਿ ਭਾਈ ਹੁਣ ਤੁਹਾਡੀ ਕਿਸਮਤ ਵਿੱਚ ਨਹੀਂ ਹੈ, ਤੁਸੀਂ ਮਾਂ ਬਾਪ ਨਹੀਂ ਬਣ ਸਕਦੇ, ਹੁਣ ਤੁਸੀਂ ਔਲਾਦ ਦਾ ਸੁੱਖ ਨਹੀਂ ਪ੍ਰਾਪਤ ਕਰ ਸਕਦੇ, ਤੁਸੀਂ ਔਲਾਦ ਦਾ ਮੁਖ ਨਹੀਂ ਤੱਕ ਸਕਦੇ। ਸਾਰੇ ਡਾਕਟਰਾਂ ਹਕੀਮਾਂ ਨੇ ਵੀ ਇਹ ਗੱਲ ਕਹਿਤੀ ਪਿਆਰਿਓ। ਪਰ ਹੁਣ ਸਾਰਾ ਕੁਝ ਕੋਲ ਹੈ, ਧਨ ਦੌਲਤ ਕੋਲ ਹੈ, ਹੁਣ ਧਨ ਦੌਲਤ ਵੀ ਕੀ ਕਰੇ ਜਦੋਂ ਝੋਲੀ ਖਾਲੀ ਹੈ। ਬਸ ਫਿਰ ਜਦੋਂ ਸਾਰੇ ਪਾਸਿਓਂ ਨਾਰਾਜ਼ ਹੋ ਗਏ, ਉਦਾਸ ਹੋ ਗਏ ਨਾ ਪਿਆਰਿਓ, ਤੇ ਕਿਸੇ ਨੇ ਦੱਸ ਪਾ ਦਿੱਤੀ, ਕਿਸੇ ਨੇ ਦੱਸ ਦਿੱਤਾ, ਕਹਿੰਦੇ ਹੁਣ ਹਾਰ ਗਏ ਹੋ, ਥੱਕ ਗਏ ਹੋ, ਸਾਰੇ ਪਾਸੇ ਦੇਖ ਲਿਆ ਤੁਸੀਂ ਘੁੰਮ ਕੇ, ਹੁਣ ਇਸ ਤਰ੍ਹਾਂ ਕਰੋ, ਸਾਡੇ ਕਹਿਣ ਤੇ ਇੱਕ ਵਾਰ ਰਾਜਾ ਸਾਹਿਬ ਜੀ ਦੇ ਦਰ ਤੇ ਜਾ ਕੇ ਵੇਖੋ, ਇੱਕ ਵਾਰ ਰਾਜਾ ਸਾਹਿਬ ਜੀ ਨੂੰ ਧਿਆ ਕੇ ਵੇਖਿਓ, ਸ਼ਾਇਦ ਤੁਹਾਡੀ ਝੋਲੀ ਭਰ ਜਾਵੇ। ਕਿਉਂਕਿ ਰਾਜਾ ਸਾਹਿਬ ਇੱਕ ਐਸੇ ਦਿਆਲੂ ਤੇ ਕਿਰਪਾਲੂ ਨੇ ਜਿਹੜੀਆਂ ਸੁੱਕੀਆਂ ਹੋਈਆਂ ਜੜ੍ਹਾਂ ਨੂੰ ਵੀ ਭਾਗ ਲਾ ਦਿੰਦੇ ਨੇ। ਬੜੇ ਐਸੇ ਪਿਆਰੇ ਆਉਂਦੇ ਨੇ ਇੱਥੇ ਇਸ ਦਰਬਾਰ ਵਿੱਚ ਵੀ, ਜਿਹੜੇ ਰੋਂਦੇ ਆਉਂਦੇ ਨੇ, ਕੁਰਲਾਉਂਦੇ ਆਉਂਦੇ ਨੇ ਤੇ ਬਾਅਦ ਵਿੱਚ ਖੁਸ਼ੀਆਂ ਦੇ ਨਾਲ ਆਉਂਦੇ ਨੇ ਪਿਆਰੇ ਧੰਨਵਾਦ ਕਰਨ ਵਾਸਤੇ। ਅੱਜ ਵੀ ਰਾਜਾ ਸਾਹਿਬ ਇੱਥੇ ਹੀ ਨੇ। ਕਿਸੇ ਨੇ ਦੱਸ ਪਾਈ ਧੁੰਨਾ ਮੱਲ ਨੂੰ ਪਿਆਰਿਓ ਮਾਇਆ ਦੀ ਕਮੀ ਨਹੀਂ, ਤੇ ਮਨ ਵਿੱਚ ਇਹੀ ਫੁਰਨਾ ਹੈ, ਕੀ ਕਰਨਾ ਧਨ ਦੌਲਤ, ਕੀ ਕਰਨੀਆਂ ਨੇ ਸਠਾਣੀਆਂ, ਕੀ ਕਰਨਾ ਸਭ ਕੁਝ, ਜਦੋਂ ਪੱਲੇ ਘਰ ਵਿੱਚ ਕੋਈ ਔਲਾਦ ਨਹੀਂ ਹੈ।
ਬਸ ਫਿਰ ਔਲਾਦ ਦੀ ਪ੍ਰਾਪਤੀ ਵਾਸਤੇ ਰਾਜਾ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਲਿਆ ਪਿਆਰਿਓ। ਮਨ 'ਚ ਤੇ ਇਕਾਗਰ ਕਰ ਲਿਆ, ਕਿਉਂਕਿ ਸਾਰੇ ਪਾਸਿਓਂ ਠੋਕਰ ਪਈ ਸੀ। ਬੰਦਾ ਪਤਾ ਕਦੋਂ ਆਉਂਦਾ ਗੁਰਦੁਆਰਾ ਸਾਹਿਬ? ਜਦੋਂ ਸਾਰੇ ਪਾਸਿਓਂ ਜਵਾਬ ਮਿਲ ਜਾਵੇ। ਨਹੀਂ ਤੇ ਬੰਦੇ ਨੂੰ ਹੁੰਦਾ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ, ਡਾਕਟਰ ਬੜੇ ਬੜੇ ਵੱਡੇ ਨੇ, ਡਾਕਟਰਾਂ ਕੋਲ ਜਾ ਕੇ ਹੀਲਾ ਹੋ ਜਾਊਗਾ। ਪਰ ਨਹੀਂ ਪਿਆਰੇ, ਜਦੋਂ ਸਾਰੇ ਪਾਸਿਓਂ ਜਵਾਬ ਮਿਲ ਜਾਵੇ ਨਾ, ਫਿਰ ਮਨ ਵੀ ਉਦੋਂ ਹੀ ਟਿਕਦਾ ਪਿਆਰਿਓ। ਤੇ ਜਦੋਂ ਅੱਜ ਸਾਰੇ ਪਾਸਿਓਂ ਜਵਾਬ ਮਿਲਿਆ, ਮਨ ਵਿੱਚ ਇੱਕੋ, ਚਿੱਤ ਵਿੱਚ ਇੱਕੋ ਗੱਲ ਹੈ ਕਿ ਰਾਜਾ ਸਾਹਿਬ ਜੀ ਦੇ ਦਰ ਤੇ ਜਾ ਕੇ ਅਰਦਾਸ ਕਰਾਂਗੇ, ਅਰਜ਼ੋਈ ਕਰਾਂਗੇ। ਹੁਣ ਜੋ ਮਰਜ਼ੀ ਹੋਵੇ, ਰਾਜਾ ਸਾਹਿਬ ਦੇ ਦਰ ਤੋਂ ਬਿਨਾਂ ਹੋਰ ਕਿਤੇ ਨਹੀਂ ਜਾਣਾ। ਚਾਹੇ ਖਾਲੀ ਰਹਿ ਜਾਈਏ, ਚਾਹੇ ਝੋਲੀ ਭਰ ਜਾਵੇ, ਚਾਹੇ ਜ਼ਿੰਦਗੀ ਐਵੇਂ ਖਤਮ ਹੋ ਜਾਵੇ, ਪਰ ਹੁਣ ਰਾਜਾ ਸਾਹਿਬ ਦਾ ਦਰ ਨਹੀਂ ਛੱਡਣਾ, ਭਰੋਸਾ ਬਣਾ ਲਿਆ ਪਿਆਰਿਓ। ਹਰੇਕ ਐਤਵਾਰ ਰਾਜਾ ਸਾਹਿਬ ਦੇ ਚਰਨਾਂ 'ਚ ਆਇਆ ਕਰਨ ਨੰਗੇ ਪੈਰੀਂ ਤੁਰ ਕੇ ਪਿਆਰੀ ਸੇਠ ਤੇ ਸੇਠਾਣੀ। ਦੋ ਸਾਲ ਲਗਾਤਾਰ ਰਾਜਾ ਸਾਹਿਬ ਦੇ ਚਰਨਾਂ 'ਚ ਆਉਂਦੇ ਰਹੇ ਪਿਆਰਿਓ। ਰਾਜਾ ਸਾਹਿਬ ਜੀ ਦੇ ਦਰ ਤੇ ਮਾਇਆ ਦੀ ਵੀ ਸੇਵਾ ਕਰਦੇ ਰਹੇ। ਮਾਇਆ ਆਪਣੇ ਕੋਲੋਂ ਇੱਕ ਗਾਗਰ ਚਾਂਦੀ ਦੇ ਰੁਪਈਆਂ ਦੀ ਭਰੀ ਮਾਨੇ ਲਾਂਗਰੀ ਨੂੰ ਦੇ ਦਿੱਤੀ ਪਿਆਰਿਓ। ਕਹਿੰਦੇ ਸਾਡੀ ਮਾਇਆ ਦਾ ਲੰਗਰ ਚਲਾਈ ਚਲੋ, ਜਦੋਂ ਮਾਇਆ ਖਤਮ ਹੋ ਗਈ ਦੱਸ ਦੀ ਹੋਰ ਦੇ ਦੇਵਾਂਗੇ। ਤੇ ਉਧਰ ਮਾਇਆ ਦਾ ਲੰਗਰ ਚੱਲ ਪਿਆ, ਜਿਹੜਾ ਵੀ ਆਵੇ ਲੰਗਰ ਛਕੇ ਤੇ ਲੰਗਰ ਛਕ ਕੇ ਤੇ ਜਿਹੜਾ ਲੰਗਰ ਛਕਾਉਣ ਵਾਲਾ ਉਹਨੂੰ ਅਸੀਸਾਂ ਦੇ ਕੇ ਜਾਵੇ ਪਿਆਰਿਓ। ਕਿਉਂਕਿ ਜਦੋਂ ਲਦੂ ਜਦੋਂ ਕੋਈ ਲੰਗਰ ਛਕਣ ਆਉਂਦਾ ਨਾ ਪਿਆਰੇ, ਕੋਈ ਗਰੀਬ ਕੋਈ ਐਸਾ, ਤੇ ਕਈ ਵਾਰ ਪਤਾ ਕੀ ਬੰਦਾ ਸੋਚਦਾ, ਬੜੇ ਗੁਰਦੁਆਰਾ ਸਾਹਿਬ ਵਿੱਚ ਵੇਖੀਦਾ ਪਿਆਰਿਓ, ਜਿਹੜੇ ਪ੍ਰਬੰਧਕ ਹੋਣ ਜਾਂ ਸੇਵਾਦਾਰ ਹੋਣ ਨਾ ਪਿਆਰਿਓ, ਬੜਾ ਮੰਦਾ ਚੰਗਾ ਬੋਲਦੇ ਨੇ। ਪਰ ਸੱਚ ਜਾਣਿਓ, ਇਹ ਪਰਮਾਤਮਾ ਦਾ ਕੋਈ ਪਤਾ ਨਹੀਂ ਕਿਸ ਰੂਪ ਵਿੱਚ ਆ ਜਾਣਾ ਹੈ। ਆਪਣੇ ਘਰ ਵਿੱਚ ਵੀ ਕੋਈ ਲੰਗਰ ਕੋਈ ਪ੍ਰਸ਼ਾਦਾ ਛਕਣ ਆਉਂਦਾ ਨਾ ਪਿਆਰਿਓ, ਜੇ ਛਕਾ ਸਕਨੇ ਆ ਠੀਕ ਹੈ, ਨਹੀਂ ਤੇ ਹੱਥ ਜੋੜ ਕੇ ਭੇਜ ਦਿਆ ਕਰੋ, ਕਿਸੇ ਨੂੰ ਮੰਦਾ ਚੰਗਾ ਨਾ ਬੋਲਿਆ ਕਰੋ, ਕਿਉਂਕਿ ਪਰਮਾਤਮਾ ਦਾ ਕੋਈ ਪਤਾ ਨਹੀਂ ਕਿਸ ਰੂਪ ਵਿੱਚ ਤੁਹਾਨੂੰ ਪਰਖਣ ਵਾਸਤੇ ਆ ਜਾਵੇ। ਇਸੇ ਤਰ੍ਹਾਂ ਮਾਨੇ ਲਾਂਗਰੀ ਦੇ ਕੋਲ ਜਦੋਂ ਮਾਇਆ ਫੜਾ ਦਿੱਤੀ, ਲੰਗਰ ਚੱਲਦਾ, ਸੰਗਤਾਂ ਲੰਗਰ ਛਕਦੀਆਂ ਨੇ ਤੇ ਅੰਦਰੋਂ ਅਸੀਸਾਂ ਦੇ ਕੇ ਜਾਂਦੇ ਨੇ ਸਾਰੇ। ਕਹਿੰਦੇ ਧੰਨ ਹੈ ਲੰਗਰ ਚਲਾਉਣ ਵਾਲਾ, ਸਤਿਗੁਰ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ। ਲੋਕੀ ਦੁਆਵਾਂ ਦੇ ਦੇ ਕੇ ਜਾ ਰਹੇ ਨੇ ਪਿਆਰਿਓ, ਨਾਲੇ ਲੰਗਰ ਛਕਦੇ ਨੇ। ਤੇ ਜਦੋਂ ਬਸ ਮਾਇਆ ਦਾ ਲੰਗਰ ਚੱਲਿਆ, ਇਧਰ ਰਾਜਾ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਭਰੀਆਂ ਜਾ ਰਹੀਆਂ ਨੇ, ਸਾਰੇ ਪਾਸਿਓਂ ਜਵਾਬ ਮਿਲਿਆ ਕਿ ਘਰ ਵਿੱਚ ਕੋਈ ਔਲਾਦ ਨਹੀਂ ਹੋ ਸਕਦੀ, ਜਿੱਥੇ ਮਰਜ਼ੀ ਭੱਜ ਲਓ, ਪਰ ਰਾਜਾ ਸਾਹਿਬ ਦਾ ਦਰ ਮੱਲ ਕੇ ਬੈਠ ਗਏ ਪਿਆਰਿਓ। ਦੋ ਸਾਲ ਇਸੇ ਤਰ੍ਹਾਂ ਬੀਤ ਗਏ। ਰੋਜ਼ ਆਉਂਦੇ ਨੇ ਹਰੇਕ ਐਤਵਾਰ ਨੰਗੇ ਪੈਰੀਂ ਆ ਕੇ ਨਮਸਕਾਰ ਕਰਕੇ ਕੁਝ ਟਾਈਮ ਸੰਗਤ ਕਰਦੇ ਨੇ। ਆ ਕੇ ਕੁਝ ਮੰਗਦੇ ਨਹੀਂ, ਮਨ 'ਚੋਂ ਕੁਝ ਬੋਲਦੇ ਨਹੀਂ, ਬਸ ਆਉਂਦੇ ਨੇ, ਆ ਕੇ ਰਾਜਾ ਸਾਹਿਬ ਦੇ ਚਰਨਾਂ 'ਚ ਨਮਸਕਾਰ ਕਰਕੇ ਰਾਜਾ ਸਾਹਿਬ ਦੇ ਬਚਨ ਸੁਣ ਕੇ ਤੇ ਉੱਠ ਕੇ ਚਲੇ ਜਾਂਦੇ ਨਮਸਕਾਰ ਕਰਕੇ। ਜਦੋਂ ਭਾਗ ਲੱਗਣਗੇ ਉਦੋਂ ਸਹੀ। ਪਰ ਦੋ ਸਾਲ ਜਦੋਂ ਸੇਵਾ ਕਰਦਿਆਂ ਨੂੰ ਹੋ ਗਏ ਨਾ ਪਿਆਰੋ ਲਗਾਤਾਰ, ਕਿਉਂਕਿ ਆਪਾਂ ਕਾਹਲੇ ਪੈ ਜਾਂਦੇ ਹਾਂ। ਕਈ ਵਾਰ ਬੰਦਾ ਸੋਚਦਾ ਅੱਜ ਆਏ ਆ, ਮਹੀਨਾ ਹੋ ਗਿਆ, ਦੋ ਮਹੀਨੇ, ਛੇ ਮਹੀਨੇ, ਬੰਦਾ ਬਹੁਤਾ ਕਰੇਗਾ ਸਾਲ ਆ ਜਾਵੇਗਾ, ਬੰਦਾ ਹਾਰ ਜਾਂਦਾ ਵਾਲਾ ਕਹਿੰਦਾ ਨਹੀਂ ਬਈ ਇੱਥੋਂ ਗੱਲ ਨਹੀਂ ਬਣਦੀ, ਹੁਣ ਦਰਬਾਰ ਬਦਲ ਲਓ, ਹੁਣ ਕੋਈ ਧਾਗਿਆਂ ਵਾਲਾ ਲੱਭ ਜਾਵੇ, ਕੋਈ ਤਵੀਤਾਂ ਵਾਲਾ ਲੱਭ ਜਾਵੇ। ਨਹੀਂ ਪਿਆਰਿਓ, ਜੇ ਕਿਤੇ ਇੱਥੋਂ ਝੋਲੀ ਖਾਲੀ ਰਹਿ ਗਈ ਨਾ, ਸੱਚ ਜਾਣਿਓ, ਭਾਵੇਂ ਕਿਸੇ ਚੀਜ਼ ਦੇ ਵਾਸਤੇ ਵੀ ਆਪਾਂ ਅਰਦਾਸ ਕਰਨੇ ਆ, ਭਾਵੇਂ ਸੁੱਖ ਮੰਗਨੇ ਆ, ਭਾਵੇਂ ਦੁੱਧ ਮੰਗਨੇ ਆ, ਭਾਵੇਂ ਪੁੱਤ ਮੰਗਨੇ ਆ, ਭਾਵੇਂ ਬੜੀਆਂ ਅਰਦਾਸਾਂ ਨੇ ਆਪਣੇ ਮਨ ਦੀਆਂ, ਪਰ ਜੇ ਇੱਥੋਂ ਝੋਲੀ ਨਾ ਭਰੀ ਤੇ ਜੇ ਕੋਈ ਇਸ ਸੰਸਾਰ ਤੇ ਐਸਾ ਕੋਈ ਧਾਗਿਆਂ ਵਾਲਾ ਨਹੀਂ ਜਿਹੜਾ ਤੁਹਾਡੀ ਝੋਲੀ ਭਰ ਦੇਵੇ, ਕਿਉਂਕਿ ਦਰ ਐਸਾ ਪੂਰਾ ਹੈ ਪਿਆਰਿਓ ਅੱਜ ਵੀ। ਤੇ ਜਦੋਂ ਦੋ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਦੋ ਸਾਲ ਹੋ ਗਏ ਸੇਵਾ ਕਰਦੇ ਨੂੰ, ਉਸੇ ਤਰ੍ਹਾਂ ਨੰਗੇ ਪੈਰੀਂ ਤੁਰ ਕੇ ਆਏ, ਹੱਥ ਵਿੱਚ ਲਿਫਾਫਾ ਫੜਿਆ ਹੋਇਆ ਫਲਾਂ ਦਾ ਕਿ ਰਾਜਾ ਸਾਹਿਬ ਦੇ ਚਰਨਾਂ ਵਿੱਚ ਅੰਬਾਂ ਦਾ ਪ੍ਰਸ਼ਾਦ ਲੈ ਕੇ ਜਾਈਏ। ਫਲ ਦਾ ਪ੍ਰਸ਼ਾਦ ਲੈ ਕੇ ਰਾਜਾ ਸਾਹਿਬ ਦੇ ਚਰਨਾਂ 'ਚ ਆਏ ਤੇ ਰਾਜਾ ਸਾਹਿਬ ਦੇ ਚਰਨਾਂ 'ਚ ਜਦੋਂ ਬੈਠੇ ਨੇ ਨਾ ਪਿਆਰਿਓ, ਰਾਜਾ ਸਾਹਿਬ ਜੀ ਦੀ ਸੰਗਤ ਹੋ ਰਹੀ ਹੈ ਤੇ ਸੰਗਤਾਂ ਦੇ ਵਿੱਚੋਂ ਸੰਗਤਾਂ ਇੱਕ ਦੂਜੀ ਨੂੰ ਗੁਰੂ ਦੀਆਂ ਗੱਲਾਂ ਸੁਣਾ ਰਹੇ ਨੇ। ਤੇ ਜਦੋਂ ਸਾਰੀ ਸਮਾਪਤੀ ਹੋਈ ਨਾ ਤੇ ਰਾਜਾ ਸਾਹਿਬ ਮਹਾਰਾਜ ਅੱਜ ਦਿਆਲੂ ਤੇ ਕਿਰਪਾਲੂ ਘਰ ਭਰਨ ਜਾ ਰਹੇ ਨੇ ਪਿਆਰੇ। ਉੱਠੇ, ਜਿਹੜਾ ਲਿਫਾਫਾ ਲੈ ਕੇ ਆਏ ਸੀ ਨਾ ਪ੍ਰਸ਼ਾਦ ਦਾ, ਫਲਾਂ ਦਾ, ਉਹਨਾਂ ਵਿੱਚੋਂ ਇੱਕ ਫਲ ਚੁੱਕ ਕੇ ਅੰਬ ਦਾ ਤੇ ਧੁੰਨੇ ਮੱਲ ਨੂੰ ਫੜਾ ਦਿੱਤਾ, ਝੋਲੀ ਵਿੱਚ ਪਾ ਦਿੱਤਾ। ਦੂਜਾ ਚੱਕਿਆ ਅੰਬ ਤੇ ਧੁੰਨੇ ਮੱਲ ਦੀ ਘਰਵਾਲੀ ਸੇਠਾਣੀ ਨੂੰ ਉਹ ਫਲ ਉਹਦੀ ਝੋਲੀ ਵਿੱਚ ਪਾ ਦਿੱਤਾ। ਹੁਕਮ ਕੀਤਾ ਰਾਜਾ ਸਾਹਿਬ ਨੇ, ਕਹਿੰਦੇ ਭਾਈ ਇਹ ਫਲ ਕਿਸੇ ਨੂੰ ਦੇਣਾ ਨਹੀਂ, ਇਹ ਫਲ ਤੁਸੀਂ ਆਪ ਦੋਨਾਂ ਨੇ ਛਕਣਾ, ਕਿਸੇ ਨੂੰ ਨਹੀਂ ਦੇਣਾ ਭਾਈ, ਇਹ ਆਪ ਛਕਣਾ ਤੇ ਜਾਓ ਕਿਰਪਾ ਹੋ ਜਾਵੇਗੀ। ਬਸ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਾ, ਇਸੇ ਤਰ੍ਹਾਂ ਮਨ ਦੀ ਭਾਵਨਾ ਬਣਾ ਕੇ ਰੱਖਿਓ ਤੇ ਤੁਹਾਡੀ ਝੋਲੀ ਭਰ ਜਾਵੇਗੀ। ਸੱਚ ਜਾਣਿਓ ਪਿਆਰਿਓ, ਜਦੋਂ ਅੰਬ ਦੇ ਪ੍ਰਸ਼ਾਦ ਲੈ ਕੇ ਗਏ ਨਾ ਘਰ ਤੇ ਮਨ ਵਿੱਚ ਭਰੋਸਾ ਸੀ, ਵਿਸ਼ਵਾਸ ਸੀ, ਇਹ ਨਹੀਂ ਸੀ ਵੀ ਪਤਾ ਨਹੀਂ ਹੁਣ ਕੀ ਹੋਣਾ। ਉਹਨਾਂ ਨੂੰ ਭਰੋਸਾ ਸੀ ਵੀ ਹਾਂ ਜੇ ਰਾਜਾ ਸਾਹਿਬ ਨੇ ਕਹਿ ਦਿੱਤਾ ਹੈ ਤੇ ਹੁਣ ਝੋਲੀ ਭਰੇਗੀ ਪਿਆਰਿਓ। ਤੇ ਸੱਚ ਜਾਣਿਓ ਪਿਆਰਿਓ, ਅਗਲੇ ਸਾਲ ਤੋਂ ਪਹਿਲਾਂ ਪਹਿਲਾਂ ਜਿਵੇਂ ਪਹਿਲਾਂ ਅੰਬ ਫੜਾਇਆ ਸੀ ਨਾ ਧੁੰਨੇ ਮੱਲ ਨੂੰ ਤੇ ਬਾਅਦ ਚ ਉਹਨਾਂ ਦੀ ਘਰਵਾਲੀ ਨੂੰ, ਉਸੇ ਤਰ੍ਹਾਂ ਪਹਿਲਾਂ ਇੱਕ ਸਾਲ ਪੁੱਤਰ ਦੀ ਦਾਤ ਮਿਲੀ ਤੇ ਬਾਅਦ ਵਿੱਚ ਧੀ ਘਰ ਜਨਮ ਲਿਆ। ਆਖੋ ਸਤਨਾਮ। ਇਹ ਕਿਰਪਾ ਹੈ ਪਿਆਰਿਓ ਇਸ ਦਰ ਦੀ, ਜੇ ਕਿਤੇ ਭਾਵਨਾ ਬਣੀ ਹੋਵੇ। ਭਾਵਨਾ ਬਣਾ ਕੇ ਉਸੇ ਤਰ੍ਹਾਂ ਸੇਵਾ ਕਰਦੇ ਰਹੇ, ਸੇਵਾ ਤੋਂ ਨਹੀਂ ਪਿੱਛੇ ਹਟੇ ਪਿਆਰਿਓ। ਰਾਜਾ ਸਾਹਿਬ ਦੇ ਦਰਸ਼ਨ ਉਸੇ ਤਰ੍ਹਾਂ ਕਰਦੇ ਰਹੇ, ਤਾਂ ਹੀ ਅੱਜ ਆਪਾਂ ਉਹਨਾਂ ਦੇ ਜਸ ਗਾ ਰਹੇ ਹਾਂ। ਜੇ ਧੁੰਨਾ ਮੱਲ ਇਹ ਦੁਨੀਆ ਸੰਸਾਰ ਜਾਣਦੀ ਹੈ ਉਹਨਾਂ ਦੇ ਭਰੋਸੇ ਕਰਕੇ ਪਿਆਰਿਓ, ਉਹਨਾਂ ਦੀ ਭਾਵਨਾ ਕਰਕੇ ਕਿ ਉਹਨਾਂ ਨੇ ਭਾਵਨਾ ਦੇ ਨਾਲ ਪੁੱਤਰ ਦੀ ਪ੍ਰਾਪਤੀ ਕੀਤੀ, ਧੀ ਮਿਲੀ, ਜਿਨ੍ਹਾਂ ਨੂੰ ਡਾਕਟਰਾਂ ਹਕੀਮਾਂ ਨੇ ਕਹਿ ਦਿੱਤਾ ਸੀ ਤੁਹਾਨੂੰ ਹੁਣ ਪੁੱਤਰ ਜਾਂ ਧੀ ਦੀ ਔਲਾਦ ਕੋਈ ਤੁਹਾਡੇ ਸੁੱਖ ਨਹੀਂ ਮਿਲਣਾ, ਉਹਨਾਂ ਨੂੰ ਰਾਜਾ ਸਾਹਿਬ ਮਹਾਰਾਜ ਜੀ ਨੇ ਕਿਰਪਾ ਕਰਕੇ ਭਾਗ ਲਾ ਦਿੱਤੇ। ਤੇ ਫਿਰ ਉਸੇ ਤਰ੍ਹਾਂ ਹੀ ਆਏ ਪਿਆਰਿਓ ਰਾਜਾ ਸਾਹਿਬ ਜੀ ਦਾ ਧੰਨਵਾਦ ਕਰਨ। ਜਦੋਂ ਘਰ ਪੁੱਤਰ ਆਇਆ ਨਾ ਤੇ ਰਾਜਾ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਲੱਡੂਆਂ ਦੀਆਂ ਪਰਾਤਾਂ ਭਰੀਆਂ ਤੇ ਵੰਡਦੇ ਆ ਰਹੇ ਨੇ ਪਿਆਰਿਓ। ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਤੇ ਆ ਕੇ ਨਮਸਕਾਰ ਕੀਤੀ।
ਇਹ ਨਹੀਂ ਵੀ ਹੁਣ ਪੁੱਤਰ ਮਿਲ ਗਿਆ ਤੇ ਭੁੱਲ ਗਏ। ਆਪਾਂ ਪਤਾ ਕੀ ਕਰਦੇ ਹਾਂ ਪਿਆਰਿਓ, ਬੜੇ ਇੱਥੇ ਵੇਖੀਦਾ ਜਦੋਂ ਕੋਈ ਅਰਦਾਸ ਪੂਰੀ ਨਾ ਨਾ ਹੋਵੇ ਉਦੋਂ ਝਾੜੂ ਲਾਉਣ ਲੱਗ ਪੈਣਗੇ। ਜਿਸ ਦਿਨ ਅਰਦਾਸ ਪੂਰੀ ਹੋ ਗਈ ਸਭ ਤੋਂ ਪਹਿਲਾਂ ਝਾੜੂ ਸੁੱਟ ਦੇਣਗੇ ਵੀ ਬਸ ਹੁਣ ਕੀ ਲੋੜ ਹੈ, ਅਰਦਾਸ ਪੂਰੀ ਹੋ ਗਈ ਹੈ। ਆ ਕੇ ਸੰਗਤ ਵੀ ਕਰਨਗੇ, ਆ ਕੇ ਦਰਬਾਰ ਦੀ ਹਾਜ਼ਰੀ ਭਰਨਗੇ, ਪਰ ਜਦੋਂ ਅਰਦਾਸ ਪੂਰੀ ਹੁੰਦੀ ਫਿਰ ਬੰਦਾ ਭੁੱਲ ਜਾਂਦਾ ਪਿਆਰਿਓ। ਇਸ ਕਰਕੇ ਸਦਾ ਭਰੋਸਾ ਬਣਾ ਕੇ ਉਹ ਆਪਣੀ ਰੂਟੀਨ ਨਾ ਟੁੱਟਣ ਦਿਓ ਪਿਆਰਿਓ। ਪਤਾ ਨਹੀਂ ਪਾਤਸ਼ਾਹ ਨੇ ਕਿੱਥੇ ਕਿਹੜੀ ਪੌੜੀ ਤੱਕ ਲੈ ਜਾਣਾ ਆਪਾਂ ਨੂੰ। ਤੇ ਜਦੋਂ ਪਿਆਰਿਓ ਆ ਕੇ ਫਲਾਂ ਦਾ ਪ੍ਰਸ਼ਾਦ ਤੇ ਫਲਾਂ ਦੇ ਵਿੱਚੋਂ ਹੀ ਪੁੱਤਰ ਤੇ ਧੀ ਮਿਲ ਗਿਆ ਤੇ ਮੁੜ ਕੇ ਲੱਡੂਆਂ ਦੇ ਪ੍ਰਸ਼ਾਦ ਵੰਡਦੇ ਫਿਰਦੇ ਨੇ ਸਾਰੇ ਪਾਸੇ। ਆ ਕੇ ਰਾਜਾ ਸਾਹਿਬ ਦਾ ਧੰਨਵਾਦ ਕੀਤਾ ਤੇ ਆਪਾਂ ਜਿਵੇਂ ਕੱਲ੍ਹ ਸਰਵਣ ਕੀਤਾ, ਫਿਰ ਜਦੋਂ ਧੁੰਨਾ ਮੱਲ ਸੇਠ ਦੇ ਬਾਰੇ ਇਲਾਕੇ 'ਚ ਪਤਾ ਲੱਗਿਆ ਨਾ ਪਿਆਰਿਓ ਸਾਰਿਆਂ ਨੂੰ ਵੀ ਜਿਹੜਾ ਧੁੰਨਾ ਮੱਲ ਸੇਠ ਹੈ ਉਹਦੇ ਘਰ ਕੋਈ ਔਲਾਦ ਨਹੀਂ ਸੀ ਹੋ ਸਕਦੀ, ਪਰ ਰਾਜਾ ਸਾਹਿਬ ਦੀ ਕਿਰਪਾ ਨਾਲ ਘਰ ਔਲਾਦ ਹੋ ਗਈ ਹੈ ਤੇ ਉਹਦੀ ਕਿਰਪਾ ਹੋਈ ਹੈ ਰਾਜਾ ਸਾਹਿਬ ਮਹਾਰਾਜ ਦੀ। ਤੇ ਜਦੋਂ ਇੱਕ ਜੱਜ ਨੇ ਸੁਣਿਆ ਤੇ ਜੱਜ ਵੀ ਆਉਣ ਲੱਗ ਪਿਆ ਪਿਆਰਿਓ, ਸੁਣ ਕੇ ਰਾਜਾ ਸਾਹਿਬ ਦੀ ਵਡਿਆਈ। ਪਰ ਰਾਜਾ ਸਾਹਿਬ ਮਹਾਰਾਜ ਨੇ ਕਦੇ ਉਸ ਜੱਜ ਨੂੰ ਕੋਲ ਨਹੀਂ ਬਿਠਾਇਆ ਪਿਆਰਿਓ, ਬਾਹਰ ਜੋੜੇ ਘਰ ਵਿੱਚ ਖੜਨ ਦਾ ਹੁਕਮ ਦੇ ਦਿੰਦੇ ਸੀ। ਕਾਫੀ ਸਮਾਂ ਆਉਂਦਾ ਰਿਹਾ ਜੱਜ, ਤੇ ਬਾਅਦ ਵਿੱਚ ਪਤਾ ਲੱਗਿਆ ਵੀ ਇਹ ਜੱਜ ਵੀ ਕਿਉਂ ਆਉਂਦਾ ਸੀ, ਕਿਉਂਕਿ ਇਹਦੇ ਅੰਦਰ ਵੀ ਅਰਦਾਸ ਸੀ ਕਿ ਮੇਰੀ ਤਰੱਕੀ ਹੋ ਜਾਵੇ, ਮੈਨੂੰ ਉੱਚਾ ਅਹੁਦਾ ਮਿਲ ਜਾਵੇ। ਤੇ ਪਿਆਰੇ ਉੱਚਾ ਅਹੁਦਾ ਮਿਲਿਆ ਜੱਜ ਦਾ ਉਹਨੂੰ। ਤੇ ਜਦੋਂ ਸ਼ੁਕਰਾਨਾ ਕਰਨ ਆਇਆ, ਕੱਲ੍ਹ ਆਪਾਂ ਸਰਵਣ ਕੀਤਾ, ਤੇ ਕੋਲ ਲੈ ਕੇ ਆਇਆ ਉਸੇ ਤਰ੍ਹਾਂ ਧੁੰਨੇ ਮੱਲ ਵਾਂਗੂ ਲੱਡੂਆਂ ਦੀ ਪਰਾਤ ਭਰ ਕੇ। ਪਰ ਰਾਜਾ ਸਾਹਿਬ ਮਹਾਰਾਜ ਨੇ ਮਨਜ਼ੂਰ ਨਹੀਂ ਕੀਤੀ ਪਿਆਰਿਓ। ਕਹਿੰਦੇ ਇਹ ਤੇ ਕੁੱਤਿਆਂ ਬਿੱਲਿਆਂ ਨੇ ਵੀ ਨਹੀਂ ਖਾਣੀ। ਕਿਉਂ? ਕਹਿੰਦੇ ਇਹਦੇ ਵਿੱਚ ਹੱਕ ਦੀ ਕਮਾਈ ਨਹੀਂ, ਇਹ ਕਿਸੇ ਗਰੀਬ ਦਾ ਖੂਨ ਲੈ ਕੇ ਆ ਰਿਹਾ, ਕਿਉਂਕਿ ਉਹਨੇ ਕਿਸੇ ਨੂੰ ਕਿਸੇ ਤੋਂ ਰਿਸ਼ਵਤ ਲੈ ਕੇ ਉਹਦਾ ਉਹ ਲੱਡੂਆਂ ਦਾ ਪ੍ਰਸ਼ਾਦ ਖਰੀਦਿਆ, ਉਹ ਸਤਿਗੁਰ ਨੇ ਪ੍ਰਵਾਨ ਨਹੀਂ ਕੀਤਾ ਪਿਆਰਿਓ। ਇਸ ਕਰਕੇ ਬੜੀ ਭਾਵਨਾ ਬਣਾਇਆ ਕਰੋ, ਸ਼ਰਧਾ ਬਣਾਇਆ ਕਰੋ, ਜਿਸ ਦਰ ਨਾਲ ਜੁੜੇ ਆ ਨਾ ਪਿਆਰਿਓ। ਹੋ ਸਕਦਾ ਥੋੜ੍ਹੀ ਦੇਰ ਲੱਗ ਜਾਵੇ, ਪਰ ਜੇ ਦੇਰ ਹੋ ਰਹੀ ਹੈ ਨਾ, ਇਹ ਦਰ ਦੇ ਵਿੱਚ ਨਹੀਂ ਪਿਆਰੇ ਕੋਈ ਕਮੀ। ਇਹ ਸਤਿਗੁਰ ਤੇ ਆਪ ਖੜੇ ਨੇ ਸਾਹਮਣੇ ਦਾਤਾਂ ਦੇਣ ਵਾਸਤੇ। ਜੇ ਦੇਰ ਹੋ ਰਹੀ ਹੈ ਤੇ ਆਪਣੀ ਭਾਵਨਾ ਕਰਕੇ, ਆਪਣੇ ਭਰੋਸੇ ਕਰਕੇ, ਹਾਲੇ ਆਪਣੀ ਸ਼ਰਧਾ ਨਹੀਂ ਬਣੀ। ਕਿਉਂਕਿ ਗੁਰੂ ਦੇ ਘਰ ਆਪਾਂ ਕਹਿੰਦੇ ਨਾ ਦੇਰ ਤੇ ਹੈ ਪਰ ਅੰਧੇਰ ਨਹੀਂ ਹੈ। ਪਰ ਜੇ ਦੇਰ ਹੋ ਰਹੀ ਹੈ ਉਹ ਵੀ ਆਪਣੇ ਕਰਮਾਂ ਕਰਕੇ ਹੈ ਪਿਆਰਿਓ। ਆਪਣੇ ਕਰਮ ਚੰਗੇ ਬਣਾ ਲਓ, ਗੁਰੂ ਦੀ ਸੰਗਤ ਕਰੋ, ਰਾਜਾ ਸਾਹਿਬ ਜੀ ਦਾ ਨਾਮ ਜਪੋ, ਤੇ ਰਾਜਾ ਸਾਹਿਬ ਅੱਜ ਵੀ ਦਰਸ਼ਨ ਦਿੰਦੇ ਨੇ ਤੇ ਨਿਹਾਲ ਕਰਦੇ ਨੇ ਪਿਆਰਿਓ। ਕਦੇ ਮੰਗਿਆ ਕਰੋ ਦਾਤਾਂ ਦੇਣ ਵਾਲੇ ਨੂੰ ਵੀ, ਦਾਤਾਂ ਤੇ ਬੜੀਆਂ ਮੰਗ ਕੇ ਵੇਖ ਲਈਆਂ ਨੇ, ਕਦੇ ਦਾਤਾ ਵੀ ਮੰਗਿਆ ਕਰੋ। ਕਦੇ ਮੰਗਿਆ ਕਰੋ ਦਾਤ ਦੀ ਸੰਗਤ ਦੀ ਦਾਤ, ਕਦੇ ਮੰਗਿਆ ਕਰੋ ਪਾਤਸ਼ਾਹ ਤੁਹਾਡੇ ਚਰਨਾਂ 'ਚ ਤੀਹ ਮਿੰਟ ਬੈਠ ਕੇ ਸੰਗਤ ਕਰੀਏ ਤੁਹਾਡੇ ਚਰਨਾਂ 'ਚ, ਕਿਉਂਕਿ ਰਾਜਾ ਸਾਹਿਬ ਦੇ ਬਚਨ ਨੇ ਪਿਆਰਿਓ, ਇਹ ਕੋਈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਰਾਜਾ ਸਾਹਿਬ ਦਾ ਹੁਕਮ ਹੈ ਭਾਈ ਹਰ ਇੱਕ ਸਿੱਖ ਵਾਸਤੇ ਤਕਰੀਬਨ ਇੱਕ ਘੜੀ ਭਾਵ ਚੌਵੀ ਮਿੰਟ, ਚੌਵੀ ਮਿੰਟ ਸੰਗਤ ਜ਼ਰੂਰੀ ਹੈ। ਰਾਜਾ ਸਾਹਿਬ ਦੇ ਬਚਨ ਨੇ ਪਿਆਰੇ ਹੋਏ, ਇੱਕ ਬਚਨ ਹੀ ਕਮਾ ਲਈਏ ਆਪਾਂ, ਸਾਰੇ ਤੇ ਨਹੀਂ ਕਮਾ ਸਕਦੇ। ਜੇ ਆਪਾਂ ਬਚਨ ਮੰਨਣ ਤੇ ਆਈਏ ਨਾ ਪਿਆਰਿਓ, ਤੇ ਰਾਜਾ ਸਾਹਿਬ ਦੇ ਬੜੇ ਬਚਨ ਨੇ, ਹਾਲੇ ਇੱਕ ਕਮਾ ਲਈਏ, ਸੰਗਤ ਕਰੀਏ ਰਾਜਾ ਸਾਹਿਬ ਦੇ ਚਰਨਾਂ 'ਚ। ਆਓ ਪਿਆਰਿਓ, ਬੜੇ ਵੱਡੇ ਭਾਗੇ ਹੋ, ਰਾਜਾ ਸਾਹਿਬ ਦੇ ਚਰਨਾਂ 'ਚ ਬੈਠ ਕੇ ਸੰਗਤ ਕਰ ਰਹੇ ਹਾਂ। ਤੇ ਸਤਿਗੁਰ ਸਭ ਨੂੰ ਵੇਖਦਾ ਜੇਤਾ ਜਗਤ ਸੰਸਾਰ। ਮੈਂ ਤੁਹਾਡੇ ਤੋਂ ਲੁਕੋ ਲਾਂਗਾ ਕਿ ਮੇਰੇ ਅੰਦਰ ਕੀ ਹੈ, ਤੁਸੀਂ ਮੇਰੇ ਤੋਂ ਲੁਕੋ ਲਓਗੇ ਕਿ ਤੁਹਾਡੇ ਅੰਦਰ ਕੀ ਹੈ, ਪਰ ਇਹ ਪਾਤਸ਼ਾਹ ਤੋਂ ਕੋਈ ਲੁਕੋ ਨਹੀਂ ਸਕਦਾ ਪਿਆਰੇ। ਜਿਹੜੇ ਮਨ ਦੀ ਭਾਵਨਾ ਲੈ ਕੇ ਆਏ ਆ ਨਾ ਆਪਾਂ, ਆਪਾਂ ਇੱਕ ਦੂਜੇ ਨੂੰ ਦੱਸਣ ਤੋਂ ਸ਼ਰਮਾਉਂਦੇ ਹਾਂ, ਪਰ ਇਹ ਰਾਜਾ ਸਾਹਿਬ ਮਹਾਰਾਜ ਤੇ ਦਿਲਾਂ ਦੀਆਂ ਜਾਣਨ ਵਾਲੇ ਨੇ ਪਿਆਰੇ। ਕੀ ਪਤਾ ਤੁਹਾਡੇ ਬਾਰੇ ਨੇ ਕੀ ਸੋਚਿਆ। ਜੇ ਕੋਈ ਕੰਮ ਵਿੱਚ ਦੇਰੀ ਹੋ ਰਹੀ ਹੈ ਨਾ, ਇਹਦਾ ਮਤਲਬ ਹੈ ਬੜਾ ਕੁਝ ਸੋਚੀ ਬੈਠੇ ਨੇ ਆਪਣੇ ਬਾਰੇ, ਬੜਾ ਕੁਝ ਸੰਭਾਲਿਆ ਹੋਇਆ ਰਾਜਾ ਸਾਹਿਬ ਨੇ ਆਪਾਂ ਨੂੰ ਦੇਣ ਵਾਸਤੇ। ਬਸ ਆਪਾਂ ਕਾਹਲੇ ਨਾ ਪਈਏ ਪਿਆਰਿਓ, ਬਸ ਸਤਿਗੁਰ ਦੇ ਚਰਨਾਂ ਨਾਲ ਜੁੜੇ ਰਹੀਏ। ਆਓ ਪਿਆਰੇ, ਦੋ ਕੁ ਮਿੰਟ ਰੋਜ਼ ਦੀ ਤਰ੍ਹਾਂ ਆਪਾਂ ਸਿਮਰਨ ਵਿੱਚ ਟਾਈਮ ਲਾ ਕੇ ਨਾਲ ਹੀ ਸਮਾਪਤੀ ਕਰਾਂਗੇ। ਆਓ ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਪਿਆਰ ਨਾਲ ਬੋਲਿਓ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਸਾਰੇ ਬੋਲੋ ਭਾਈ, ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ।
ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਭ ਕਿਰਪਾ ਕਰਨ, ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹੀ ਅਰਦਾਸ ਹੈ ਰਾਜਾ ਸਭ ਦੇ ਚਰਨਾਂ 'ਚ। ਪਾਤਸ਼ਾਹ, ਜਿਹੜੀਆਂ ਵੀ ਸੰਗਤਾਂ ਤੁਹਾਡੀ ਸੰਗਤ ਵਿੱਚ ਪਹੁੰਚ ਰਹੀਆਂ ਨੇ ਮਹਾਰਾਜ, ਸਭ ਦੇ ਨਾਮ ਜਾਣਦੇ ਹੋ। ਸਭ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਸਦਾ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ। ਆਪ ਜੀ ਕਿਰਪਾ ਕਰਨੀ, ਸਭ ਦੀਆਂ ਝੋਲੀਆਂ ਪਾਤਸ਼ਾਹ ਖੁਸ਼ੀਆਂ ਨਾਲ ਭਰਨੀਆਂ, ਆਪਣੇ ਬੱਚਿਆਂ ਨੂੰ, ਸਮੂਹ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਦੀਆਂ ਸੈਰਾਂ ਬਖਸ਼ਣੀਆਂ, ਹਰ ਮੈਦਾਨ ਫਤਿਹ ਕਰਨੀ, ਕਿਰਪਾ ਕਰਨੀ ਮਹਾਰਾਜ, ਸਦਾ ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਉਣਾ, ਮਾੜੇ ਕਰਮਾਂ ਤੋਂ ਬਚਾਉਣਾ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।